ਤੇ ਸੱਚਖੰਡ ਹੋਣਾ ਵਸੇ। ਧੰਨ ਧੰਨ ਸਤਿਗੁਰੂ ਅਮਰਦਾਸ ਜੀ, ਕੌਣ ਜਾਣੇ ਗੁਣ, ਕੌਣ ਜਾਣੇ ਗੁਣ ਤੇਰੇ। ਸਿੱਖੀ ਦੇ ਪ੍ਰਚਾਰ ਵਾਸਤੇ ਕੀਤੀ ਹਿੰਮਤ ਭਾਰੀ, ਸੰਗਤ ਪੰਗਤ ਲੰਗਰ ਚਲਾਏ।
ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੂੰ ਨਾਮ ਤੋਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਹੀ ਸਤਿਕਾਰਯੋਗ ਫੋਟੋ ਸਟੂਡੀਓ ਵਾਲੇ ਵੀਰ ਜੀ ਬਿੱਟੂ ਜੀ ਪਿਆਰ ਸਤਿਕਾਰ ਕਰਦੇ ਨੇ ਮਹਾਂਪੁਰਖਾਂ ਦੇ ਨਾਲ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ 100 ਟੁਕੜਾ ਭੇਜਦੇ ਨੇ। ਗੁਰੂ ਬਾਬਾ ਜੀ ਕਿਰਪਾ ਕਰਨ, ਰਹਿਮਤ ਕਰਨ ਤੇ ਚੜ੍ਹਦੀ ਕਲਾ ਕਰਨ। ਹੋਰ ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ ਬਹੁਤ ਸਨਮਾਨ ਸਤਿਕਾਰ ਦੇ ਕੇ ਨਿਵਾਜਿਆ, ਗੁਰਦੇਵ ਜੀ ਕਿਰਪਾ ਕਰਨ। ਆਓ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਕਿਉਂਕਿ ਸਾਡਾ ਤੇ ਵਿਚਾਰ ਸੀ ਅਸੀਂ ਅਗਲੇ ਪੜਾਵਾਂ ਤੇ ਜਾਈਏ, ਪਰ ਜਥੇਦਾਰ ਸਾਹਿਬ ਉਹਨਾਂ ਦਾ ਹੁਕਮ ਹੈ ਕਿ ਇਹ
ਕਰੇ ਸਰਬੱਤ ਦਾ ਜਿੱਥੋਂ ਸੋਰ ਉਠਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ। ਅਮਰਦਾਸ ਨੂੰ ਸਤਿਗੁਰੂ ਅੰਗਦ ਤੇ ਸਤਿਕਾਰੇ ਗਏ ਜੋ ਭਲਾ ਕਮਾਉਂਦੇ ਨੇ। ਉਹ ਭਲਾ ਕਰੇ ਸਰਬੱਤ ਦਾ ਜਿੱਥੋਂ ਸੋਰ ਉਠਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ। ਜਾ ਕੇ ਵੱਡਿਆਂ ਮਹਾਂਪੁਰਖਾਂ ਨੇ ਬਹਿਣਾ ਹੈ, ਦਿਸਦਾ ਨਾ ਸੰਸਾਰ ਉੱਤੇ ਜੁਗਾਂ ਤੱਕ ਰਹਿਣਾ ਹੈ, ਦਿਸਦਾ ਨਾ ਸੰਸਾਰ ਉੱਤੇ ਜੁਗਾਂ ਤੱਕ ਰਹਿਣਾ ਹੈ। ਉਹ ਗੋਂਦਾ ਖੱਤਰੀ ਨਿੱਤ ਕਹੇ ਜਗ੍ਹਾ ਡਰਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ, ਗੋਇੰਦਵਾਲ ਦੇ ਨਾਮ ਉੱਤੇ ਇੱਕ ਪੁਰੀ ਵਸਾਉਣੀ ਹੈ। ਕੇਸ ਪਵਿੱਤਰ ਧੂੜੀ ਨੂੰ ਜੋ ਕਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ। ਸਤਿ ਸ੍ਰੀ ਅਕਾਲ। ਰੱਖੀ ਜਾਓ ਦੋ ਦੋ ਕੇ ਫੜਾਈ ਚਲੋ। ਰੱਖ ਲਓ, ਰੱਖ ਲਓ ਵਾਹਿਗੁਰੂ ਗੱਡੀ ਦੇ ਵਿੱਚ। ਫੜਾ ਦੇ, ਫੜਾ ਦੇ, ਹੋਰ ਮਗਰ ਮਗਰ ਫੜਾਓ, ਫੜਾਓ, ਫੜਾਓ।
ਆਇਆ ਮਾਲਕਾ ਜੀ, ਮੈਂ ਤੇਰੀ ਸ਼ਰਨ ਆਈ। ਆਇਆ ਦਾਤਿਆ ਜੀ, ਮੈਂ ਤੇਰੀ ਸ਼ਰਨ ਆਈ। ਓ ਤੇਰੀ ਸ਼ਰਨ ਆਈ, ਆਇਆ ਤੇਰੀ ਸ਼ਰਨ ਆਈ। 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 ਆਇਆ ਦਾਤਿਆ ਜੀ, ਮੈਂ ਤੇਰੀ ਸ਼ਰਨ ਆਈ। ਆਇਆ ਮਾਲਕਾ ਜੀ, ਮੈਂ ਤੇਰੀ ਸ਼ਰਨ ਆਈ। ਆਇਆ ਮਾਲਕਾ ਜੀ, ਮੈਂ ਤੇਰੀ ਸ਼ਰਨ ਆਈ। ਆਇਆ ਮਾਲਕਾ ਜੀ, ਮੈਂ ਤੇਰੀ ਸ਼ਰਨ ਆਈ।
ਬਹੁਤ ਬਹੁਤ ਸਾਰੇ।
ਵਾਹਿਗੁਰੂ ਜੀ।
ਫੜਾਈ ਚੱਲੋ ਗਾਂਹ, ਕੋਈ ਨਹੀਂ।
20-40 ਗੱਡੀਆਂ ਛੱਡ ਕੇ ਵਰਤਾ ਦੇ ਪਿੱਛੇ ਬਹੁਤ ਜ਼ਿਆਦਾ ਤਕੜਾ ਕਾਫਲਾ ਵਾ।
ਵਾਹਿਗੁਰੂ ਜੀ।
ਲੱਠਾ ਲੈ ਕੇ ਘਰ ਵਿੱਚ ਬੈਠਾ ਹੈ ਜਵਾਈ ਅਸਮਾਨ ਖਾਂ, ਕਹਿੰਦਾ, ਪਠਾਨ ਜੀ, ਦਿਲ ਛੋਟਾ ਨਾ ਕਰੋ, ਢੇਰੀ ਨਾ ਢਾਓ। ਸਾਰੇ ਇਲਾਕੇ ਦੇ ਪਠਾਨ ਇਕੱਠੇ ਕਰ ਲਏ। ਬਾਦਸ਼ਾਹ ਸ਼ਾਹਜਹਾਨ ਪਾਸੋਂ ਵਕਤ ਲਿਆ ਗਿਆ ਪੈਂਦੇ ਖਾਂ ਨੂੰ ਲੈ ਕੇ। ਇਹ ਸਾਰੇ ਪਠਾਨ ਸ਼ਾਹਜਹਾਨ ਦੇ ਸਾਹਮਣੇ।
ਕੋਈ ਗੱਲ ਆ ਦੋ ਬਾਬਾ ਜੀ। ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਲਓ ਵਾਹਿਗੁਰੂ।
ਪ੍ਰਸ਼ਾਦਾ ਵਾਹਿਗੁਰੂ ਜੀ।
ਖਾਓ ਪ੍ਰਸ਼ਾਦਾ।
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਜੀ।
ਪੇਟੀ ਫੜਾ ਦਿਓ।
ਕੋਈ ਨਹੀਂ, ਅੱਗੇ ਹੈਗੇ ਹੋਏ ਆ।
ਪੇਟੀ ਫੜਾਓ ਇੱਕ ਪੇਟੀ। ਫੜਾ ਦੇ, ਫੜਾ ਦੇ, ਫੜਾ ਦੇ। ਲੈ ਲੈ। ਫੜ ਲੈ, ਫੜ ਸੁਖਚੈਨ।
ਚੁੱਕ ਲਓ, ਚੁੱਕ ਲਓ।
ਧਿਆਨ ਨਾਲ ਪਛਾਂ ਕੇ।
ਪ੍ਰਸ਼ਾਦਾ ਜੀ।
ਬਾਬਾ ਜੀ, ਬਾਬਾ ਜੀ।
ਪ੍ਰਸ਼ਾਦਾ ਜੀ।